ਮੈਂ ਅਮਨਦੀਪ ਗਿੱਲ, ਸੁਪਾਰੀ ਵਿੰਡ, ਹਲਕਾ ਮਜੀਠਾ, former chairman Christian Welfare Board, Government of Punjab। ਅੱਜ ਅਸੀਂ ਮਦਰ ਟਰੇਸਾ ਜੀ ਨੂੰ ਹਮੇਸ਼ਾ ਹੀ ਯਾਦ ਕਰਦੇ ਹਾਂ ਤੇ ਅੱਜ ਵੀ ਉਹਨਾਂ ਨੂੰ ਹਰ ਸਾਲ ਦੀ ਤਰ੍ਹਾਂ ਯਾਦ ਕੀਤਾ ਜਾਂਦਾ ਆ। ਅੱਜ ਉਹਨਾਂ ਦੀ ਡੈਥ ਐਨਵਰਸਰੀ ਆ, ਜਿਸ ਵਿੱਚ ਸਾਡੇ ਬਹੁਤ ਹੀ ਅਹੁਦੇਦਾਰ, ਸਾਡੇ ਬਾਊ ਜੀ, ਫਾਦਰ, ਸਾਡੇ ਪਾਸਟਰ ਸਾਹਿਬਾਨ, ਸਾਡੇ ਕਲੀਸਿਆ ਦੇ ਅ, ਅਗੂਏ ਸਾਹਿਬ ਸਾਰੇ ਇਸ ਜਗ੍ਹਾ ਤੇ ਵੱਖ-ਵੱਖ ਧਰਮਾਂ ਤੋਂ ਇਸ ਜਗ੍ਹਾ ਤੇ ਆਣ ਕੇ ਮਦਰ ਟਰੇਸਾ ਜੀ ਨੂੰ ਅੱਜ ਉਹਨਾਂ ਨੇ ਸ਼ਰਧਾ ਦੇ ਫੁੱਲ ਭੇਟ ਕੀਤੇ ਆ। ਅੱਜ ਅਸੀਂ ਏਅਰਪੋਰਟ ਰੋਡ ਰਾਜਾ ਸਾਂਸੀ ਤੇ ਖੜੇ ਹਾਂ ਕਿ ਜਦੋਂ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੋ ਹਜ਼ਾਰ ਸੋਲਾਂ ਦੇ ਵਿੱਚ ਸੀ, ਉਸ ਟਾਈਮ ਤੇ ਇਹ ਚੌਂਕ ਬਣਾਇਆ ਗਿਆ ਤੇ ਉਹਨਾਂ ਵੱਲੋਂ ਹੀ ਇਹ ਸਟੈਚੂ ਲ- ਲਗਾਇਆ ਗਿਆ। ਤੇ ਅੱਜ ਵੀ ਸਾਰੀ ਦੁਨੀਆ ਮਦਰ ਟਰੇਸਾ ਜੀ ਨੂੰ ਯਾਦ ਕਰਦੀ ਆ ਕਿ ਜਿਨ੍ਹਾਂ ਨੇ ਭਲਾਈ ਦੇ ਕੰਮ ਕੀਤੇ, ਵਿੱਦਿਅਕ ਦੇ ਅਦਾਰੇ ਖੋਲ੍ਹੇ ਤੇ ਉਹਨਾਂ ਨੂੰ ਸੰਤ ਪਾਪਾ ਪੋਪ ਵੱਲੋਂ ਦੋ ਹਜ਼ਾਰ ਸੋਲਾਂ ਨੂੰ ਚਾਰ ਸਤੰਬਰ ਨੂੰ ਸੰਤਨੀ ਘੋਸ਼ਿਤ ਕੀਤਾ ਗਿਆ ਸੀ। ਅੱਜ ਵੀ ਉਹਨੂੰ ਸੰਤਨੀ ਨੂੰ ਘੋਸ਼ਿਤ ਕਰਨਾ। ਉਹਨਾਂ ਨੇ ਆਪਣੀ ਜ਼ਿੰਦਗੀ ਵਿੱਚ ਬਹੁਤ ਵਧੀਆ ਤੇ ਮਿਹਨਤ ਨਾਲ ਤੇ ਲਗਨ ਨਾਲ ਕੰਮ ਕੀਤੇ, ਹਰ ਧਰਮ ਦਾ ਸਤਿਕਾਰ ਕੀਤਾ, ਹਰ ਭਾਈਚਾਰਕ ਦੀ ਸਾਂਝ ਦੇ ਵਿੱਚ ਸਾਂਝ ਬਣਾ ਕੇ ਰੱਖੀ ਤੇ ਉਹਨਾਂ ਨੇ ਬਹੁਤ ਹੀ ਵੱਡੇ ਉਹਨਾਂ ਨੇ ਪੁਰਸਕਾਰ ਵੀ ਪ੍ਰਾਪਤ ਕੀਤੇ ਰਾਸ਼ਟਰਪਤੀ ਤੋਂ, ਪ੍ਰਧਾਨ ਮੰਤਰੀ ਤੋਂ। ਅੱਜ ਵੀ ਉਹਨਾਂ ਦੀਆਂ ਸਾਨੂੰ ਸਿੱਖਿਆਵਾਂ ਤੇ ਚੱਲਣਾ ਚਾਹੀਦਾ ਆ ਤੇ ਹਰ ਇੱਕ ਨੂੰ ਭਲੇ ਦੇ ਕੰਮ ਕਰਨੇ ਚਾਹੀਦੇ ਆ ਤੇ ਆਪਸੀ ਭਾਈਚਾਰਕ ਸਾਂਝ ਬਣਾ ਕੇ ਰੱਖਣੀ ਚਾਹੀਦੀ ਆ।
ਮੈਂ ਅਵਤਾਰ ਸਿੰਘ, ਪ੍ਰੈਜ਼ੀਡੈਂਟ ਪ੍ਰੋਫਿਟ ਬਜਿੰਦਰ ਸਿੰਘ ਮਿਨਿਸਟਰੀ। ਅੱਜ ਅਸੀਂ ਅੰਮ੍ਰਿਤਸਰ ਵਿਖੇ ਮਦਰ ਟਰੇਜ਼ਾ ਜੀ ਦੇ ਜੋ ਡੈਥ ਐਨਵਰਸਰੀ ਹਰ ਸਾਲ ਅੰਮ੍ਰਿਤਸਰ ਮਨਾਈ ਜਾਂਦੀ ਹੈ, ਉਹਦੇ ਵਿੱਚ ਅਸੀਂ ਅੱਜ ਇੱਥੇ ਜੋ ਸਮਾਗਮ ਰੱਖਿਆ 'ਚ ਸ਼ਮੂਲੀਅਤ ਕੀਤੀ ਹੈ ਹਰ ਸਾਲ ਦੀ ਤਰ੍ਹਾਂ। ਅੱਜ ਦੇ ਦਿਨ ਮਦਰ ਟਰੇਜ਼ਾ ਜੀ ਜੋ ਕਿ ਪਰਮੇਸ਼ਵਰ ਦੀ ਗੋਦ ਵਿੱਚ ਜਾ ਬਿਰਾਜੇ ਸੀਗੇ, ਅੱਜ ਉਹਨਾਂ ਦਾ ਦਿਨ ਜਿਹੜਾ ਹੈ ਅਸੀਂ ਸਾਰੇ ਹੀ ਸ਼ਰਧਾ ਦੇ ਫੁੱਲ ਭੇਟ ਕਰਕੇ ਅਸੀਂ ਮਨਾ ਰਹੇ ਹਾਂ। ਮੈਂ ਸਾਰੇ ਸੰਸਾਰ ਵਿੱਚ ਵਸਦੇ ਵਾਸੀਆਂ ਨੂੰ ਇਹ ਮੈਂ ਆਪਣੇ ਵਿਚਾਰ ਔਰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸੰਦੇਸ਼ ਦੇਣਾ ਚਾਹੁੰਦਾ ਹੈ ਅੱਜ ਦੇ ਦਿਨ ਕਿ ਮਦਰ ਟਰੇਜ਼ਾ ਦੇ ਜੋ ਉਹਨਾਂ ਦੀ ਸੇਵਾ ਭਾਵਨਾ, ਉਹਨਾਂ ਨੇ ਵਿੱਦਿਅਕ ਅਦਾਰੇ, ਹੋਸਪਿਟਲ ਔਰ ਰੋਗੀਆਂ ਦੀ ਸੇਵਾ ਜਿਹੜੀ ਕੀਤੀ ਹੈ, ਉਹਦੇ ਵੱਲ ਦੇਖਦੇ ਹੋਏ ਮੈਂ ਸਾਰੇ ਹੀ ਸਮਾਜ ਦੇ ਧਾਰਮਿਕ ਔਰ ਰਾਜਨੀਤਿਕ ਲੀਡਰਾਂ ਨੂੰ ਔਰ ਧਾਰਮਿਕ ਸੰਸਥਾਵਾਂ ਨੂੰ ਔਰ ਬੁੱਧੀਜੀਵਾਂ ਨੂੰ ਇਹੋ ਹੀ ਅਪੀਲ ਕਰੂੰਗਾ ਔਰ ਰਿਕੁਐਸਟ ਕਰੂੰਗਾ ਕਿ ਉਹਨਾਂ ਵੱਲ ਜੋ ਉਹਨਾਂ ਨੇ ਸੰਸਾਰ ਵਿੱਚ ਨਾ ਕੋਈ ਜਾਤ, ਨਾ ਪਾਤ, ਨਾ ਕੋਈ ਧਰਮ ਦੇਖਿਆ, ਹਰ ਇੱਕ ਦੀ ਸੇਵਾ ਕੀਤੀ ਹੈ, ਉਹਨੂੰ ਦੇਖਦੇ ਹੋਏ ਮੈਂ ਸਾਰਿਆਂ ਅੱਗੇ ਬੇਨਤੀ ਕਰਦਾ ਹੈ ਵੀ ਅੱਜ ਦਾ ਜਿਹੜਾ ਸਮਾਂ ਹੈ, ਤੁਸੀਂ ਵੀ ਸਾਰੇ ਬਾਕੀ ਗੱਲਾਂ ਤੋਂ ਉੱਠ ਕੇ, ਜਾਤ ਪਾਤਾਂ ਤੋਂ ਉੱਠ ਕੇ, ਧਰਮਾਂ ਤੋਂ ਉੱਠ ਕੇ ਹਰ ਇੱਕ ਦੀ ਸੇਵਾ ਕਰੋ ਔਰ ਜੋ ਵੀ ਕੂੜ ਪ੍ਰਚਾਰ ਇੱਕ ਦੂਜੇ ਦੇ ਖਿਲਾਫ ਆਪਾਂ ਬੋਲਦੇ ਆ, ਉਹ ਤੋਂ ਗੁਰੇਜ਼ ਕਰੀਏ। ਇੰਨਾ ਕਹਿੰਦਾ ਅੱਜ ਜਿਹੜੇ ਮੈਂ ਆਪਣੇ ਮਿਨਿਸਟਰੀ ਪ੍ਰੋਫਿਟ ਬਜਿੰਦਰ ਮਿਨਿਸਟਰੀ ਵੱਲੋਂ ਔਰ ਪ੍ਰੋਫਿਟ ਜੀ ਵੱਲੋਂ ਔਰ ਆਪਣੀ ਆਈ ਹੋਈ ਟੀਮ ਵੱਲੋਂ ਮਦਰ ਟੈਰੇਸਾ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ।
ਜੀ, ਡਾਕਟਰ ਜਸਵਿੰਦਰ ਕੌਰ ਸੋਹਲ ਜੀ। ਅੱਜ ਅਮਨ ਜੀ, ਜੋ ਕਿ ਕ੍ਰਿਸਚੀਅਨ ਵੈਲਫੇਅਰ ਪੰਜਾਬ ਤੋਂ ਚੇਅਰਮੈਨ ਨੇ ਸਾਬਕਾ, ਅੱਜ ਇਹਨਾਂ ਦੀ ਅਗਵਾਈ ਹੇਠ ਮਦਰ ਟੈਰੇਸਾ ਜੀ, ਜਿਨ੍ਹਾਂ ਦੀ ਕਿ ਅੱਜ ਦੇ ਦਿਨ ਡੈਥ ਹੋਈ ਸੀ, ਉਸ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ। ਔਰ ਅੱਜ ਦੇ ਦਿਨ ਇਹਨਾਂ ਨੇ ਅ, ਕੁਝ ਵਿਸ਼ੇਸ਼ ਸੋਸ਼ਲ ਵਰਕਰਸ, ਜਿਹੜੀਆਂ ਲੇਡੀਜ਼ ਕੰਮ ਕਰ ਰਹੀਆਂ ਸਮਾਜ ਦੇ ਲਈ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਹੈ ਤੇ ਇੱਥੇ ਮੈਨੂੰ ਵੀ ਉਹਨਾਂ ਨੇ ਸਨਮਾਨ ਦੇ ਕੇ ਮਦਰ ਟੈਰੇਸਾ ਦੇ ਅੱਜ ਬਰਸੀ ਦੇ ਮੌਕੇ ਦੇ ਉੱਤੇ, ਤੇ ਸੋ ਮੈਂ ਇਹਨਾਂ ਦੀ ਧੰਨਵਾਦੀ ਹਾਂ। ਔਰ ਅਸੀਂ ਕੋਸ਼ਿਸ਼ ਕਰਾਂਗੇ, ਖੈਰ ਉਹਨਾਂ ਵਰਗੀ ਸ਼ਖਸੀਅਤ ਕੋਈ ਬਣ ਨਹੀਂ ਸਕਦਾ ਜੋ ਮਦਰ ਟੈਰੇਸਾ ਦੀ ਇਸ ਸਮਾਜ ਨੂੰ ਦੇਣ ਹੈਗੀ, ਜਿਸ ਤਰੀਕੇ ਨਾਲ ਉਹਨਾਂ ਨੇ ਸਮਾਜ ਦੀ ਸੇਵਾ ਸੇਵਾ ਕੀਤੀ ਹੈ, ਲੇਕਿਨ ਅਸੀਂ ਉਹਨਾਂ ਦੇ ਦਿਖਾਏ ਹੋਏ ਰਸਤੇ ਤੇ ਚੱਲਣ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਇਸ ਸਮਾਜ ਨੂੰ ਇੱਕ ਸਿੱਧੀ ਸੇਧ ਦਿੱਤੀ ਜਾਵੇ, ਚੰਗੇ ਕੰਮ ਕੀਤੇ ਜਾਣ, ਤਾਂ ਕਿ ਇਹ ਸਮਾਜ ਨੂੰ ਅ, ਸਮਾਜ ਨੂੰ ਜੋ ਹੈ ਸੁੰਦਰ ਸਿਰਜਿਆ ਜਾਵੇ।
ਮੈਂ ਚਰਨ ਸਿੰਘ, ਪ੍ਰਧਾਨ, ਸਵਰਨਕਾਰ ਰਾਜਪੂਤ ਐਸੋਸੀਏਸ਼ਨ ਪੰਜਾਬ ਰਜਿਸਟਰਡ ਬੋਡੀ ਵੱਲੋਂ ਅੱਜ ਉਚੇਚੇ ਤੌਰ ਤੇ ਅਮਨਦੀਪ ਜੋ ਹੈ ਸੁਪਾਰੀਵਿੰਡ ਵਾਲੇ, ਉਹਨਾਂ ਦੇ ਸੱਦੇ ਤੇ ਅੱਜ ਇੱਥੇ ਪਹੁੰਚੇ ਹਾਂ। ਮਦਰ ਟਰੇਸਾ ਜੀ, ਜਿਨ੍ਹਾਂ ਨੇ ਆਪ ਸਾਰੀ ਉਮਰ 'ਚ ਮਾਨਵਤਾ ਦੀ ਸੇਵਾ ਵਾਸਤੇ ਬਹੁਤ ਵੱਡੇ ਕਾਰਜ ਕੀਤੇ ਨੇ, ਲੋਕਾਂ ਦੀ ਸੇਵਾ ਕੀਤੀ ਹੈ, ਜਿਹੜਾ ਅੱਜ ਜੋ ਉਹਨਾਂ ਨਾਲ ਜੋ ਅੰਤਮ ਵਿਦਾਇਗੀ ਜਿਹੜੀ ਪਹਿਲਾਂ ਹੋਈ ਸੀ ਜਾਂ ਜੋਤੀ ਜੋਤ ਸਮਾਏ ਸੀ, ਉਹਨਾਂ ਦੇ ਸਬੰਧ ਦੇ ਵਿੱਚ ਬਹੁਤ ਸਾਰੇ ਸਾਰੇ ਧਰਮਾਂ ਦੇ ਲੋਕ ਇੱਥੇ ਇਸ ਚੌਂਕ ਦੇ ਵਿੱਚ, ਜਿਸ ਚੌਂਕ ਦੇ ਵਿੱਚ ਮਦਰ ਟਰੇਸਾ ਜੀ ਦਾ ਸਟੈਚੂ ਲਗਾਇਆ ਗਿਆ ਹੈ, ਸਰਦਾਰ ਆਜ਼ਮ ਸਰਦਾਰ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਫਾਰਮਰਲੀ ਸੀਐਮ ਸਾਹਿਬ, ਅਤੇ ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਜੀ, ਫਾਰਮਰਲੀ ਕੈਬਨਿਟ ਮਿਨਿਸਟਰ ਪੰਜਾਬ ਵੱਲੋਂ, ਉਹਨਾਂ ਦੇ ਵੱਲੋਂ ਇਹ ਸੰਦੇਸ਼ ਕਿ ਮਾਨਸ ਕੀ ਜਾਤ ਸਭੈ ਏਕੈ ਪਹਿਚਾਣਬੋ, ਇਸੇ ਆਧਾਰ ਤੇ ਚੱਲਦੇ ਹੋਏ ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾ ਕੋ ਸਾਂਝਾ ਮੁਤਾਬਕ ਉਹਨਾਂ ਤੇ ਉਹਨਾਂ ਨੇ ਇਸ ਦੁਨੀਆ ਦੇ ਵਿੱਚ ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਾਹ ਬੈਸਨ ਜਾਈਐ, ਕਹੋ ਨਾਨਕ ਬਾਹੇ ਲਡਾਈਐ। ਉਹਨਾਂ ਨੇ ਤੇ ਮਾਨਵਤਾ ਦੀ ਸੇਵਾ ਜਿਹੜੀ ਕੀਤੀ ਆ, ਸਾਰੇ ਧਰਮਾਂ ਦੇ ਲੋਕਾਂ ਨੇ ਉਹਨਾਂ ਦਾ, ਜੋ ਆਮ ਜਨਤਾ ਸੀ, ਆਮ ਵਰਗ ਦੇ ਲੋਕਾਂ ਨੇ ਉਹਨਾਂ ਦਾ ਫਾਇਦਾ ਲਿਆ। ਇਸੀ ਕਾਰਨ ਕਰਕੇ ਉਹਨਾਂ ਨੂੰ ਦੇਸ਼ ਵੱਲੋਂ ਬਹੁਤ ਸਾਰੇ ਮੈਡਲ ਵੀ ਮਿਲੇ। ਅਸੀਂ ਚਾਹੁੰਦੇ ਹਾਂ ਕਿ ਇਹੋ ਜਿਹੀ ਮਾਂ ਹਰ ਥਾਂ ਨਹੀਂ ਮਿਲ ਸਕਦੀ। ਪਰਮਾਤਮਾ ਇਹਨਾਂ ਦੇ ਸਹਿਯੋਗੀਆਂ ਨੂੰ, ਇਹਨਾਂ ਦੀ ਟੀਮਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਅਤੇ ਉਹਨਾਂ ਦੇ ਆਦੇਸ਼ਾਂ ਤੇ ਚੱਲਣ ਦਾ ਸਾਨੂੰ ਸਾਰਿਆਂ ਨੂੰ ਬਲ ਬਖਸ਼ਣ।